Sarbjit sangrurvi ਦੀ ਰਚਨਾ। ਉੱਠਦੇ ਬਹਿੰਦੇ ਸ਼ਾਮ ਸਵੇਰੇ ਚੇਤਾ ਤੇਰਾ ਆਏ ਨੀ। ਉੱਠਦੇ ਬਹਿੰਦੇ ਸ਼ਾਮ ਸਵੇਰੇ ਚੇਤਾ ਤੇਰਾ ਆਏ ਨੀ। ਗੁਲਾਬ ਵਰਗਾ ਮੁਖ ਤੇਰਾ ਨਾ ਕਦੇ ਮੁਰਝਾਏ ਨੀ। ਉੱਠਦੇ ਬਹਿੰਦੇ ਸ਼ਾਮ ਸਵੇਰੇ ਚੇਤਾ ਤੇਰਾ ਆਏ ਨੀ। ਸਿਖਰ ਦੁਪਹਿਰੇ ਵਿੱਚ ਬਾਜ਼ਾਰੇ ਹੋਈਆਂ ਅੱਖਾਂ ਚਾਰ ਕੁੜੇ। ਕੰਮ ਕਾਰ ਸਭ ਭੁੱਲੇ ਸਾਨੂੰ ਤੇ ਚੜ੍ਹਿਆ ਇਸ਼ਕ ਬੁਖਾਰ ਕੁੜੇ। ਇਹ ਇਸ਼ਕ ਤਾਂ ਸਭ ਨੂੰ ਗਲੀ ਗਲੀ ਨਚਾਏ ਨੀ। ਗੁਲਾਬ ਵਰਗਾ ਮੁਖ ਤੇਰਾ ਨਾ ਕਦੇ ਮੁਰਝਾਏ।